ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjabi Link Media. ਮੈਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਅਪਡੇਟ। ਸਰਦਾਰ ਵੱਲਭਭਾਈ ਪਟੇਲ ਦੀ 150ਵੀਂ ਜਯੰਤੀ ਦੇ ਸਾਰੇ ਦੇਸ਼ ਵਿੱਚ ਯਾਤਰਾਵਾਂ ਕੱਢੀਆਂ ਗਈਆਂ ਹਨ। ਇਹਨਾਂ ਯਾਤਰਾਵਾਂ ਦੇ ਮੈਰਾਥਨ ਦੇ ਰੂਪ 'ਚ ਤੇ ਕਈ ਯਾਤਰਾ ਦੇ ਰੂਪ ਦੇ ਵਿੱਚ ਕੱਢੀਆਂ ਜਾ ਰਹੀਆਂ ਹਨ। ਇਸ ਦੇ ਨਾਲ ਹੀ ਅੱਜ ਮੋਗੇ ਜ਼ਿਲ੍ਹੇ ਵਿੱਚ ਵੀ ਡਾਕਟਰ ਹਰਜੋਤ ਸਿੰਘ ਕਮਲ ਤੇ ਉਹਨਾਂ ਦੇ ਕਈ ਸਾਥੀਆਂ ਵੱਲੋਂ ਇਹ ਯਾਤਰਾ ਸ਼ਹੀਦੀ ਪਾਰਕ ਤੋਂ ਲੈ ਕੇ ਨੇਚਰ ਪਾਰਕ ਤੱਕ ਕੱਢੀ ਗਈ ਹੈ।
ਪਹਿਲਾਂ ਤਾਂ ਸਾਰਿਆਂ ਨੂੰ ਬੜੀ ਪਿਆਰ ਭਰੀ ਮੇਰੀ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਅੱਜ ਬੀਜੇਪੀ ਵੱਲੋਂ ਇੱਕ ਸਾਨੂੰ ਸੀਗਾ ਕਿ ਅਸੀਂ ਸੰਕਲਪ ਲਿਆ ਸੀ ਕਿ ਜਿਹੜੀ ਦੇਸ਼ ਦੀ ਏਕਤਾ ਅਖੰਡਤਾ ਦੇ ਉੱਤੇ ਸਾਰਾ ਜੀਵਨ ਕੰਮ ਕਰਨ ਵਾਲੇ ਸਾਡੇ ਸਰਦਾਰ ਪਟੇਲ, ਉਹਨਾਂ ਦੇ 150ਵੇਂ ਵਰ੍ਹੇ ਦੇ ਉੱਤੇ ਅਸੀਂ ਪੂਰੇ ਦੇਸ਼ ਦੇ ਵਿੱਚ ਏਕਤਾ ਯਾਤਰਾਵਾਂ ਜਿਹੜੀਆਂ ਉਹ ਕੱਢਣੀਆਂ ਹੈਗੀਆਂ, ਕਿਤੇ ਮੈਰਾਥਨ ਦੇ ਰੂਪ ਦੇ ਵਿੱਚ, ਕਿਤੇ ਯਾਤਰਾ ਦੇ ਰੂਪ ਵਿੱਚ। ਸੋ ਅੱਜ ਮੋਗੇ 'ਚ ਵੀ ਅਸੀਂ ਇਹ ਪ੍ਰਬੰਧ ਕੀਤਾ, ਸਾਰੇ ਸਾਥੀਆਂ ਨੇ ਸ਼ਹੀਦੀ ਪਾਰਕ ਤੋਂ ਲੈ ਕੇ ਨੇਚਰ ਪਾਰਕ ਤੱਕ ਇਹ ਜਿਹੜੀ ਆ ਸੰਕਲਪ ਲੈ ਕੇ ਇਹ ਯਾਤਰਾ ਕੱਢੀ ਆ ਕਿ ਜਿਸ ਤਰੀਕੇ ਨਾਲ ਸਰਦਾਰ ਪਟੇਲ ਨੇ ਦੇਸ਼ ਨੂੰ ਇਕੱਠੇ ਕਰਨ ਵਾਸਤੇ ਜਿਹੜੇ ਛੋਟੇ-ਛੋਟੇ ਰਾਜ ਸੀਗੇ ਉਹਨਾਂ ਨੂੰ ਨਾਲ ਰਲਾ ਕੇ ਭਾਰਤ ਨੂੰ ਇੱਕ ਮਹਾਨ ਭਾਰਤ ਬਣਾਇਆ। ਸੋ ਇਸ ਦਾ ਪ੍ਰਣ ਲੈਂਦੇ ਹੋਏ ਆਪਾਂ ਵੀ ਸਾਰੇ ਇਸ ਵਚਨਬੱਧਤਾ ਨੂੰ ਦੁਹਰਾਈਏ। ਸਾਡੇ ਬੀਜੇਪੀ ਦੇ ਲੀਡਰ ਸਾਹਿਬਾਨ ਨੇ ਔਰ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬੜੀ ਇੱਕ ਅੱਛੀ ਸਾਨੂੰ ਜਿਹੜੀ ਮੂਰਤੀ ਆ, ਪ੍ਰਤਿਮਾ ਉਹਨਾਂ ਦੀ ਬਣਾ ਕੇ ਦਿੱਤੀ ਹੈ, ਜਿਹੜੀ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਲੋਹ ਪੁਰਸ਼ ਦੀ ਜਿਹੜੀ ਉਹ ਮੂਰਤੀ ਹੈ ਲੋਹੇ ਦੀ ਬਣਾਈ ਹੈ। ਸੋ ਅੱਜ ਦੀ ਅਸੀਂ ਯਾਤਰਾ ਉਹਨਾਂ ਨੂੰ ਹੀ ਸਮਰਪਿਤ ਕੀਤੀ ਹੈਗੀ ਹੈ। ਸੋ ਮੈਂ ਕਾਮਨਾ ਕਰਦਾ ਔਰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਆਓ ਆਪਾਂ ਭਾਰਤ ਦੀ ਇਕਜੁੱਟਤਾ ਵਾਸਤੇ ਕੰਮ ਕਰੀਏ ਔਰ ਹਮੇਸ਼ਾ ਇੱਕ ਭਾਰਤ, ਏਕਤਾ ਭਾਰਤ ਦੀ ਬਹਾਲ ਰਹੇ। ਸਾਰਿਆਂ ਨੂੰ ਇਹੀ ਸੰਦੇਸ਼ ਹੈ ਅੱਜ ਦੇ ਮੌਕੇ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਕਮਲਜੀਤ ਕੌਰ ਧੱਲੇਕੇ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਸ਼੍ਰੀ ਵੱਲਭ ਭਾਈ ਪਟੇਲ ਜੀ ਦੀ 150ਵੀਂ ਜਨਮ ਸ਼ਤਾਬਦੀ ਤੇ ਇਸ ਕਰਕੇ ਇਕੱਠੇ ਹੋਏ ਹਾਂ। ਉਹਨਾਂ ਨੇ, ਵੱਲਭ ਭਾਈ ਪਟੇਲ ਜੀ ਨੇ ਸਾਰੇ ਦੇਸ਼ ਦੇ ਜਿੰਨੇ ਹਿੱਸੇ ਸੀਗੇ ਉਹਨਾਂ ਨੂੰ ਇਕੱਠੇ ਕਰਕੇ ਏਕਤਾ ਦਾ ਪ੍ਰਤੀਕ ਦਿੱਤਾ ਤੇ ਅੱਜ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਇੱਥੇ ਏਕਤਾ ਪਦ ਯਾਤਰਾ ਅਸੀਂ ਕੱਢੀ ਹੈ ਕਿ ਉਹਨਾਂ ਦੀ ਜਿਹੜਾ ਨੇ ਪ੍ਰਤੀਕ ਦਿੱਤਾ ਸੀ ਏਕਤਾ ਦਾ, ਤੇ ਅੱਜ ਅਸੀਂ ਉਹਨਾਂ ਨੂੰ ਸਾਰਿਆਂ ਨੇ ਫਿਰ ਇੱਕ ਵਾਰੀ ਯਾਦ ਕਰਕੇ ਤੇ ਸਬੂਤ ਦਿੱਤਾ ਵੀ ਅੱਜ ਵੀ ਅਸੀਂ ਉਹਨਾਂ ਦੇ ਜੋ ਉਹਨਾਂ ਨੇ ਪ੍ਰਤੀਕ ਦਿੱਤਾ ਸੀ, ਅੱਜ ਵੀ ਅਸੀਂ ਉੱਦਾਂ ਹੀ ਇਕੱਠੇ ਹਾਂ ਤੇ ਅੱਗੇ ਤੋਂ ਇਕੱਠੇ ਰਵਾਂਗੇ।
ਮੈਂ ਸੁਖਜਿੰਦਰ ਸਿੰਘ ਵਾਂਦਰ, ਸੇਵਾਦਾਰ ਬੀਜੇਪੀ ਬਾਘਾ ਪੁਰਾਣਾ, ਬੀਜੇਪੀ ਮੋਗਾ ਪੰਜਾਬ ਕੰਨੀਓਂ ਅੱਜ ਰਨ ਫॉर ਯੂਨਿਟੀ 'ਚ ਆਏ ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ, ਸਾਰਿਆਂ ਦਾ ਜੀ ਆਇਆਂ ਨੂੰ। ਰਨ ਫॉर ਯੂਨਿਟੀ the message BJP Punjab ਦੇ ਰਹੀ ਹੈ ਪੰਜਾਬ ਨੂੰ ਨਸ਼ੇ ਤੋਂ ਦੂਰ ਰੱਖਣ ਵਾਸਤੇ, ਆਪਣੀ ਨਵੀਂ ਪੀੜ੍ਹੀ ਨੂੰ, ਯੰਗ ਪੀੜ੍ਹੀ ਨੂੰ ਨਸ਼ੇ ਤੋਂ ਨਸ਼ੇ ਤੋਂ ਬਚਾਉਣ ਵਾਸਤੇ। ਇਹ ਪ੍ਰੋਗਰਾਮ ਇਕੱਲੇ ਮੋਗੇ ਜ਼ਿਲ੍ਹੇ 'ਚ ਨਹੀਂ, ਪੂਰੇ ਇੰਡੀਆ ਦੇ ਸਾਰੇ ਜ਼ਿਲ੍ਹਿਆਂ 'ਚ ਹੈ। ਇੱਕੇ ਟਾਈਮ ਅੱਜ ਬੀਤੇ ਦਿਨ 31 ਅਕਤੂਬਰ ਨੂੰ ਬੀਜੇਪੀ ਮਨਾ ਰਹੀ ਹੈ। ਇਸ ਵਾਸਤੇ ਬੀਜੇਪੀ ਦਾ ਬਹੁਤ ਬਹੁਤ ਧੰਨਵਾਦ। ਲੋਕਾਂ ਨੂੰ ਚੰਗੀ ਹੈਲਥ ਦਾ ਤਾਂ ਏਕਤਾ ਦਾ ਸੁਨੇਹਾ ਦੇ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਮਰਵੀਰ ਸਿੰਘ ਟੌਹੜਾ ਜੀ, ਸੂਬਾ ਸਕੱਤਰ ਪੰਜਾਬ ਬੀਜੇਪੀ ਪੰਜਾਬ। ਅੱਜ ਮੇਰੀ ਡਿਊਟੀ ਲੱਗੀ ਹੈ ਪੰਜਾਬ ਦੀ ਇਕਾਈ ਵੱਲੋਂ, ਜਿਹੜਾ ਅਸੀਂ ਪੂਰੇ ਭਾਰਤ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਵੱਡੀਆਂ ਥਾਵਾਂ ਤੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਕੌਮੀ ਏਕਤਾ ਦਿਹਾੜਾ ਸਰਦਾਰ ਵੱਲਭਭਾਈ ਪਟੇਲ ਜੀ ਦੀ ਯਾਦ ਨੂੰ ਅਸੀਂ ਮਨਾ ਰਹੇ ਹਾਂ। ਅੱਜ ਉਹਨਾਂ ਦਾ 150 ਜਨਮ ਦਿਹਾੜਾ, ਜਿਹਦੀ ਖੁਸ਼ੀ ਦੇ ਵਿੱਚ ਅਸੀਂ ਹਰ ਸੂਬੇ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਇਹ ਦੱਸਣ ਲਈ ਕਿ ਸਰਦਾਰ ਵੱਲਭਭਾਈ ਪਟੇਲ ਜੀ ਦਾ ਇਸ ਦੇਸ਼ ਲਈ ਕਿੱਡਾ ਵੱਡਾ ਯੋਗਦਾਨ ਹੈ। ਜਦੋਂ ਉਹ ਪਹਿਲੇ ਸਾਡੇ ਆਜ਼ਾਦ ਭਾਰਤ ਦੇ ਪਹਿਲੇ ਉਪ ਪ੍ਰਧਾਨ ਮੰਤਰੀ ਬਣੇ, ਗ੍ਰਹਿ ਮੰਤਰੀ ਬਣੇ, ਉਹਨਾਂ ਨੇ ਪ੍ਰਣ ਲਿਆ ਕਿ ਜਿੰਨੇ ਵੀ ਰਿਆਸਤਾਂ ਨੇ ਉਹਨਾਂ ਨੂੰ ਇਕਜੁੱਟ ਕਰਕੇ ਅਖੰਡ ਭਾਰਤ ਮੈਂ ਬਣਾਵਾਂ, ਤੇ ਉਸੇ ਸੋਚ ਨੂੰ ਲੈ ਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਉਹਨਾਂ ਦੀ ਸੋਚ ਨੂੰ ਬੂਰ ਪਾਇਆ। ਜਿਹੜਾ ਇੱਕ ਸੂਬਾ 370 ਧਾਰਾ ਦੇ ਨਾਲ ਸਾਡੇ ਨਾਲੋਂ ਵੱਖ ਸੀ, ਉਹ 370 ਧਾਰਾ ਤੋੜ ਕੇ ਉਹ ਸੂਬੇ ਨੂੰ ਨਾਲ ਰਲਾਇਆ, ਅਖੰਡ ਭਾਰਤ ਦਾ ਹਿੱਸਾ ਬਣਾਇਆ। ਤੇ ਇਹੀ ਮੈਂ ਤੁਹਾਡੇ ਸਾਰਿਆਂ ਦੇ ਅੱਜ ਮੋਗੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਜੋਤ ਕਮਲ ਜੀ ਦੀ ਰਹਿਨੁਮਾਈ ਹੇਠ ਅਸੀਂ ਵੱਲਭਭਾਈ ਪਟੇਲ ਜੀ ਦੀ ਯਾਤਰਾ ਕੱਢੀ। ਅਸੀਂ ਬਹੁਤ ਵਧੀਆ ਇਹ ਸੁਨੇਹਾ ਦਿੱਤਾ ਪੂਰੇ ਸ਼ਹਿਰ ਨੂੰ ਕਿ ਇਕਜੁੱਟਤਾ ਦੇ ਨਾਲ ਜਿਹੜੀ ਇੱਕ ਪਾਰਟੀ ਦੇਸ਼ ਹਿੱਤ ਲਈ, ਕੌਮ ਹਿੱਤ ਲਈ, ਸਾਡੇ ਸੂਬੇ ਦੇ ਹਿੱਤ ਲਈ ਕੰਮ ਕਰਦੀ ਹੈ, ਉਹਦੇ ਝੰਡੇ ਹੇਠ ਅਸੀਂ ਇਕੱਠੇ ਹੋਈਏ ਤੇ ਅਸੀਂ ਉਹਨੂੰ ਲਿਆਈਏ ਲੋਕਾਂ ਦੇ ਵਿੱਚ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਦੇਖੋ, ਨੌਜਵਾਨ ਪੀੜ੍ਹੀ ਨੂੰ ਸਾਡੇ ਲਈ ਇਹੀ ਸੁਨੇਹਾ ਹੈ ਕਿ ਆਉਣ ਵਾਲੀ ਜਿਹੜੀ ਕੋਈ ਅਸੀਂ ਜਿੰਨੀਆਂ ਵੀ ਪੁਰਾਣੀਆਂ ਗਲਤੀਆਂ ਕਰੀਆਂ ਵੱਖ-ਵੱਖ ਪਾਰਟੀਆਂ, ਅਸੀਂ ਐਕਸਪੈਰੀਮੈਂਟ ਕਰਕੇ ਦੇਖੀਏ, ਐਕਸਪੈਰੀਮੈਂਟ ਬੰਦ ਕਰੋ। ਜਿਹੜੀ ਪਾਰਟੀ 22 ਸੂਬਿਆਂ ਦੇ ਵਿੱਚ ਸਰਕਾਰ ਬਣਾਈ ਬੈਠੀ ਹੈ, ਪੂਰੇ ਦੇਸ਼ ਦੇ ਵਿੱਚ ਸਰਕਾਰ ਬਣਾਈ ਬੈਠੀ ਹੈ, ਕੰਮ ਕਰ ਰਹੀ ਹੈ। ਹੁਣੇ ਤੁਸੀਂ ਦੇਖੋ, ਅਸੀਂ ਬਿਨਾਂ ਮੰਗੇ ਰਾਜਪੁਰੇ ਦੇ ਵਿੱਚ ਸਾਨੂੰ ਇੰਟੀਗ੍ਰੇਟਿਡ ਮੈਨੂਫੈਕਚਰਿੰਗ ਯੂਨਿਟ ਦਿੱਤਾ, 1100 ਏਕੜ ਦੇ ਵਿੱਚ ਉੱਥੇ IT hub ਬਣਨਾ, ਜਿਹਦੇ ਨਾਲ 65,000 ਸਾਡੇ ਨੌਜਵਾਨ ਮੁੰਡਿਆਂ ਨੂੰ ਉੱਥੇ ਨੌਕਰੀ ਮਿਲਣੀ ਹੈ। ਜੇ ਅਸੀਂ ਐਦਾਂ ਦੀ ਸਰਕਾਰ ਨੂੰ ਲੈ ਕੇ ਆਵਾਂਗੇ, ਫਿਰ ਅਸੀਂ ਸਾਡੇ ਸੂਬੇ ਤੋਂ ਬਾਹਰ ਨੌਕਰੀ ਕਰਨ ਨਹੀਂ ਜਾਵਾਂਗੇ, ਸਗੋਂ ਸੂਬੇ ਦੇ ਵਿੱਚ ਅਸੀਂ ਵੀ ਨੌਕਰੀ ਕਰਾਂਗੇ ਤੇ ਬਾਹਰਲਿਆਂ ਨੂੰ ਵੀ ਇੱਥੇ ਨੌਕਰੀ ਦੇਵਾਂਗੇ। ਉਸ ਸਰਕਾਰ ਨੂੰ ਆਪਾਂ ਲੈ ਕੇ ਆਈਏ ਤੇ ਭਾਰਤੀ ਜਨਤਾ ਪਾਰਟੀ ਦੀ ਇੱਥੇ ਸਰਕਾਰ ਬਣਾਈਏ।
ਐਦਾਂ ਦੀ ਹੋਰ ਅਪਡੇਟ ਜਾਣਨ ਦੇ ਲਈ ਤੁਸੀਂ ਜੁੜੇ ਰਹੋ Punjabi Link Media ਦੇ ਨਾਲ। ਮੈਂ ਗਗਨਦੀਪ ਕੌਰ, ਕੈਮਰਾਮੈਨ ਤਰਸੇਮ ਸਿੰਘ ਦੇ ਨਾਲ। ਧੰਨਵਾਦ।